ਕਿ ਅਮਨ ਸ਼ਾਂਤੀ ਪੰਜਾਬ ਦੇ ਵਿੱਚ ਹਮੇਸ਼ਾ ਸਾਡੀਆਂ ਸਰਕਾਰਾਂ ਦੇ ਟਾਈਮ ਤੇ ਕਾਇਮ ਰੱਖੀ ਗਈ ਹੈ ਕਾਨੂੰਨ ਦਾ ਰਾਜ ਕਾਇਮ ਕਰਕੇ ਰੱਖਿਆ ਗਿਆ ਇਸ ਕਰਕੇ ਪਿਛਲੇ ਕਾਫੀ ਸਮੇਂ ਤੋਂ ਜੋ ਤਰਸਯੋਗ ਹਾਲਾਤ ਹੈ ਪੰਜਾਬ ਦੇ ਉਹਦੇ ਸਬੰਧ ਦੇ ਵਿੱਚ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਲਗਾਤਾਰ ਵਿਚਾਰ ਚਰਚਾ ਕਰ ਰਹੀ ਹੈ ਕਿ ਅਕਾਲੀ ਦਲ ਜਿਹੜਾ ਇਹ ਜੋ ਕੁਝ ਇਸ ਵੇਲੇ ਪੰਜਾਬ ਦੇ ਵਿੱਚ ਹੋ ਰਿਹਾ ਇਹਨੂੰ ਦੇਖ ਕੇ ਮੂਕ ਦਰਸ਼ਕ ਬਣ ਕੇ ਨਹੀਂ ਬੈਠ ਸਕਦਾ ਕਿਉਂਕਿ ਪਿਛਲੇ ਜੋ 7 ਸਾਲ ਦਾ ਸਮਾਂ ਜਿਹਦੇ ਵਿੱਚ 5 ਸਾਲ ਦਾ ਕਾਂਗਰਸ ਦਾ ਮਾੜਾ ਰਾਜ ਪ੍ਰਬੰਧ ਕਿਉਂਕਿ ਉਸ ਸਮੇਂ ਹੀ ਇੱਕ ਬਹੁਤ ਵੱਡੀ ਮੁਸੀਬਤ ਆਈ ਸੀ ਦੁਨੀਆ ਦੇ ਵਿੱਚ ਕੋਵਿਡ ਦੀ ਬਹੁਤ ਵੱਡਾ ਉਹਨੇ ਨੁਕਸਾਨ ਕੀਤਾ ਸੀ ਪਰ ਮੈਂ ਕਹਿ ਸਕਦਾ ਕਿ ਜਿਹੜਾ 5 ਸਾਲ ਦਾ ਕਾਂਗਰਸ ਦਾ ਰਾਜ ਸੀ ਪੰਜਾਬ ਦੇ ਵਿੱਚ ਉਹਨੇ ਕੋਵਿਡ ਨਾਲੋਂ ਵੀ ਸਾਡਾ ਪੰਜਾਬ ਦਾ ਜਿਹੜਾ ਵੱਡ ਨੁਕਸਾਨ ਹੈ ਉਸ 5 ਸਾਲ ਦੇ ਪੀਰੀਅਡ ਦੇ ਵਿੱਚ ਕੀਤਾ ਬਹੁਤ ਵੱਡਾ ਵਿਸ਼ਵਾਸ ਘਾਤ ਜਿਹੜਾ ਗੁਟਕਾ ਸਾਹਿਬ ਦੀਆਂ ਸਰਗਮਾਂ ਚੁੱਕ ਕੇ ਵੱਡੇ ਵੱਡੇ ਕਰਜ਼ਾ ਮਾਫੀ ਦੇ ਵਾਅਦੇ ਕਰਕੇ 4 ਹਫ਼ਤਿਆਂ ਚ ਨਸ਼ੇ ਖਤਮ ਕਰਨ ਦੇ ਕਰਕੇ ਉਸ ਵੇਲੇ ਕਾਂਗਰਸ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ ਜਿਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈ ਕਿ ਉਹ ਵਾਅਦੇ ਪੂਰੇ ਨਹੀਂ ਹੋ ਸਕੇ ਇਸ ਕਰਕੇ 5 ਸਾਲ ਪੰਜਾਬ ਜਿਹੜਾ ਉਸ ਸਮੇਂ ਵੀ ਜਿਹੜਾ ਉਹ ਕਰਪਸ਼ਨ ਦਾ ਪੋਲ ਬਾਲਾ ਰਿਹਾ ਨੌਨ ਪਰਫਾਰਮੈਂਸ ਕਰਕੇ ਕੋਈ ਡਵੈਲਪਮੈਂਟ ਐਕਟੀਵਿਟੀ ਪੰਜਾਬ ਦੇ ਵਿੱਚ ਚੰਗੀ ਨਹੀਂ ਹੋ ਸਕੀ 5 ਸਾਲ ਪੰਜਾਬ ਉਹਦੇ ਵਿੱਚ ਪਛੜ ਗਿਆ ਹੋਰ ਕਰਜ਼ੇ ਦੀ ਮਹਰ ਠਾ ਗਿਆ ਪਰ ਹੁਣ 2 ਸਾਲਾਂ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪੰਜਾਬ ਦੇ ਵਿੱਚ ਜਿਹੜੀ ਦਿੱਲੀ ਤੋਂ ਬੈਠ ਕੇ ਰਿਮੋਟ ਕੰਟਰੋਲ ਦੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਚਲਾਈ ਜਾ ਰਹੀ ਹੈ ਉਹਨੇ ਮੈਂ ਸਮਝਦਾ ਕਿ 2 ਸਾਲਾਂ ਦੇ ਵਿੱਚ ਜਿਹੜਾ ਨੁਕਸਾਨ ਕੀਤਾ ਉਹਨੂੰ ਡਿਸਕ੍ਰਾਈਬ ਕਰਨਾ ਅੱਖਰਾਂ ਦੇ ਵਿੱਚ ਬਹੁਤ ਔਖਾ ਕੰਮ ਕਿਉਂਕਿ ਇੱਕ ਪਾਸੇ ਵਿੱਤੀ ਐਮਰਜੈਂਸੀ ਵਾਲੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਆ ਦੂਜੇ ਪਾਸੇ ਅਣਅਲਾਨੀ ਐਮਰਜੈਂਸੀਜ਼ ਦੇ ਤੌਰ ਤੇ ਉੱਤੇ ਆਪਣੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਉਹਨਾਂ ਦਾ ਗਲਾ ਦਬਾਉਣ ਵਾਸਤੇ ਬੜੀ ਵੱਡੀ ਇੱਕ ਗੈਰ ਕਾਨੂੰਨੀ ਮਹਿੰਮ ਚੱਲ ਰਹੀ ਹੈ ਔਰ ਤੀਜੇ ਪਾਸੇ ਜਿਹੜਾ ਹੈ মিডিਆ ਨੂੰ ਦਬਾਉਣ ਵਾਸਤੇ ਵੀ ਇਹ ਸਰਕਾਰ ਨੇ ਜਿਹੜੀ ਹੈ ਕਿਸੇ ਤਰ੍ਹਾਂ ਦਾ ਕੋਈ ਹੱਤਕੰਡਾ ਜਿਹੜਾ ਉਹ ਅਕਾਲੀ ਲਈ ਜਾਣ ਦਿੱਤਾ ਇਸ ਕਰਕੇ ਵੱਡੀ ਮੁਸੀਬਤ ਆ ਤੇ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਮਹਿਸੂਸ ਕੀਤਾ ਕਿ ਹੁਣ ਦੋ ਸਮਾਂ ਸਾਲ ਦਾ ਸਮਾਂ ਅਸੀਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖ ਲਿਆ ਹੁਣ ਹੋਰ ਬੈਠ ਕੇ ਨਹੀਂ ਦੇਖ ਸਕਦਾ ਇਸ ਕਰਕੇ ਜੋ ਹਾਲਾਤ ਨੇ ਪੰਜਾਬ ਦੇ ਆਕਾਲੀ ਦਲ ਸੰਵਿਧਾਨ ਕੇ ਇਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ ਅਸੀਂ ਆਪਣਾ ਉਹ ਪੰਜਾਬ ਨੂੰ ਬਚਾਉਣਾ ਕਿਸ ਤਰ੍ਹਾਂ ਉਹਦੇ ਵਾਸਤੇ ਇੱਕ ਇਤਿਹਾਸਿਕ ਪੰਜਾਬ ਬਚਾਓ ਜਿਹੜੀ ਯਾਤਰਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਫਰਦਰੀ ਤੋਂ 10 ਵਜੇ ਸਵੇਰੇ ਸ਼੍ਰੀ ਕਾਟਕ ਸਾਬ ਸ਼੍ਰੀ ਅਮਰਸਰ ਤੋਂ ਅਰਦਾਸ ਕਰਕੇ ਜਿਹੜੀ ਆ ਉਹ ਸ਼ੁਰੂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਜਿਹੜਾ 1 ਫਰਵਰੀ ਤੋਂ 28 ਫਰਵਰੀ ਤੱਕ ਦਾ ਇਹਦੇ ਵਿੱਚ 43 ਵਿਧਾਨ ਸਭਾ ਹਲਕੇ ਜਿਹੜੇ ਆ ਉਹ ਅਸੀਂ ਕਵਰ ਜਿਹੜੇ ਆ ਉਹ ਪਹਿਲੇ ਦੌਰ ਦੇ ਵਿੱਚ ਕਰਾਂਗੇ। ਤਕਰੀਬਨ ਹਰ ਰੋਜ਼ ਦੋ ਹਲਕੇ ਨੇ ਇੱਕ ਅੱਧ ਤਿੰਨ ਹੈ ਜਿੱਦਾਂ ਪੰਜ ਹਲਕੇ ਅਮਰਸਰ ਸ਼ਹਿਰ ਦੇ ਇੱਕੋ ਦਿਨ ਚ ਕਵਰ ਕੀਤੇ ਜਾਣਗੇ। ਬਾਕੀ ਹਰ ਰੋਜ਼ ਦੋ ਹਲਕੇ ਜਿਹੜੇ ਨਾਲ-ਨਾਲ ਲੱਗਦੇ ਆ ਉਹ ਦੋ ਹਲਕੇ ਆ ਜਿੱਥੇ ਪ੍ਰਧਾਨ ਸਾਹਿਬ ਆਪਣੇ ਕਾਫਲੇ ਦੀ ਸ਼ਕਲ ਦੇ ਵਿੱਚ ਜਿੱਦੇ ਚ ਸੀਨੀਅਰ ਲੀਡਰਸ਼ਿਪ ਜਿਹੜੀ ਪਾਰਟੀ ਦੀ ਹੈ ਉਹ ਸਾਰੀ ਉਹਨਾਂ ਦੇ ਨਾਲ ਹੋਏਗੀ ਉਸ ਵੇਲੇ ਜਿਹੜੀ ਸਾਡੀ ਸਰਕਾਰ ਦੇ ਚੰਗੇ ਕੰਮ ਕੀਤੇ ਹੋਏ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀਆਂ ਸ਼ਾਨਾਮੱਤੀ ਪ੍ਰਾਪਤੀਆਂ ਨੇ ਉਹ ਵੀ ਨਾਲ ਹਾਈਲਾਈਟ ਕਰਨ ਵਾਸਤੇ ਗੱਡੀਆਂ ਚੱਲਣਗੀਆਂ। ਔਰ ਜੋ ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਮਾੜਾ ਹਾਲ ਕੀਤਾ। ਉਹਦਾ ਵੀ ਜਿਹੜਾ ਹੈ ਲੇਖਾ ਜੋਖਾ ਜਿਹੜਾ ਉਹ ਉਹਦੀ ਪਰਫਾਰਮੈਂਸ ਜਿਹੜੀ ਆ ਉਹ ਵੀ ਨਾਲ ਜਿਹੜੀਆਂ ਗੱਡੀਆਂ ਚੱਲਣਗੇ ਉਹਦੇ ਉੱਤੇ ਉਹ ਸਾਰਾ ਕੁਝ ਜਿਹੜਾ ਉਹ ਰੂਪਮਾਨ ਕੀਤਾ ਜਾਏਗਾ। ਹਰ ਹਲਕੇ ਦੇ ਵਿੱਚ ਦੋ ਤਿੰਨ ਜਗ੍ਹਾ ਦੇ ਉੱਤੇ ਰੁੱਕ ਕੇ ਜਿਹੜੀ ਸਾਡੇ ਉਹਨਾਂ ਹਲਕਿਆਂ ਦੇ ਵਿੱਚ ਸੇਵਾ ਕਰ ਰਹੇ ਨੇ ਸਾਡੇ ਹਲਕਾ ਇੰਚਾਰਜ ਨੇ ਜਾਂ ਹੋਰ ਸੀਨੀਅਰ ਲੀਡਰ ਨੇ ਉਹ ਸਲਾਹ ਕਰਕੇ ਉਹ ਪੁਆਇੰਟ ਨਿਰਧਾਰਤ ਕਰਨਗੇ ਉੱਥੇ ਉਹ ਖੁੱਲ ਕੇ ਜਿਹੜੇ ਜਨਤਾ ਦੇ ਨਾਲ ਆਪਣੀ ਗੱਲ ਵੀ ਕਰਨਗੇ ਔਰ ਉਹਨਾਂ ਦੀ ਵੀ ਕੋਈ ਮਸਲਾ ਹੋਏਗਾ ਤੇ ਉਹ ਸੁਣਨਗੇ ਇਸ ਕਰਕੇ ਜ਼ਰੂਰੀ ਹੋ ਗਿਆ ਕਿ ਅੱਜ ਪੰਜਾਬ ਨੂੰ ਬਚਾਉਣ ਵਾਸਤੇ ਕਿਉਂਕਿ ਪੰਜਾਬ ਦੇਸ਼ ਦੀ ਖੜਕ ਪੁਜਾ ਹੈ ਜੇ ਪੰਜਾਬ ਇਸ ਤਰੀਕੇ ਪਰਬਾਦ ਹੋ ਗਿਆ ਤੇ ਇਹਦਾ ਕੁਦਰਤੀ ਗੱਲ ਹੈ ਦੇਸ਼ ਤੇ ਉੱਤੇ ਵੀ ਬਹੁਤ بڑا ਜਿਹੜਾ ਅਸਰ ਜਿਹੜਾ ਉਹ ਪੈਂਦਾ ਇਸ ਕਰਕੇ ਸਾਡੀ ਡਿਊਟੀ ਬਣ ਰਹੀ ਹੈ ਕਿ ਅਸੀਂ ਸਾਰਾ ਜਿਹੜਾ ਪੋਲ ਆ ਸਰਕਾਰ ਦਾ ਕਾਂਗਰਸ ਦਾ ਵੀ ਪਿਛਲੀ ਦਾ ਔਰ ਆਮ ਆਦਮੀ ਪਾਰਟੀ ਦਾ ਵੀ ਇਹਨੂੰ ਅਸੀਂ ਲੋਕਾਂ ਦੀ ਕਚਾਰੀ ਦੇ ਵਿੱਚ ਜਿਹੜਾ ਉਹ ਤੱਥਾਂ ਸਹਿਤ ਨੰਗੇ ਕਰਾਂ ਕਿਉਂਕਿ ਕਿੰਨੀ ਹੈਰਾਨੀ ਹੈ ਕਿ ਜਿਹੜੇ ਕਹਿੰਦੇ ਸੀ ਅਸੀਂ ਸੂਬੇ ਦੀ ਆਮਦਨ ਵਧਾ ਕੇ ਤੇ ਇੰਨੀ ਕਰਦੇ ਆਂਗੇ ਕਿ ਸਾਨੂੰ ਟੈਕਸ ਲਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਪੈਣੀ ਅਸੀਂ ਉਸ ਪੈਸੇ ਨਾਲ ਡਵੈਲਪਮੈਂਟ ਕਰਾਂਗੇ ਕਿੱਡਾ ਵੱਡਾ ਇਹਨਾਂ ਨੇ ਉਸ ਵੇਲੇ ਦਾਅਵਾ ਕੀਤਾ ਸੀ ਕਿ ਅਸੀਂ ਰੇਤਾ ਦੀਆਂ ਖੱਡਾਂ ਦੇ ਵਿੱਚੋਂ 20000 ਕਰੋੜ ਰੁਪਇਆ ਕਮਾ ਲਾਂ ਅਸੀਂ 35000 ਕਰੋੜ ਤੋਂ ਵੱਧ ਰੁਪਇਆ ਕਰਪਸ਼ਨ ਬੰਦ ਕਰਕੇ ਕਮਾ ਲਾਂ ਪਰ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਰੇਤਾ ਦੀ ਕਮਾਈ ਕਿੰਨੀ ਹੋਈ ਹੈ 2 ਸਾਲਾਂ ਦੇ ਵਿੱਚ ਔਰ ਤੁਹਾਡੇ ਲੀਡਰਾਂ ਦੀ ਕਮਾਈ ਰੇਤਾ ਤੋਂ 2 ਸਾਲਾਂ ਦੇ ਵਿੱਚ ਕਿੰਨੀ ਹੋਈ ਹੈ ਔਰ ਰੇਤਾ ਲੋਕਾਂ ਨੂੰ 7 ਸਾਲ ਪਹਿਲਾਂ ਕਿਸ ਰੇਟ ਤੇ ਮਿਲਦੀ ਸੀ ਤੇ ਅੱਜ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਕਿਸ ਰੇਟ ਤੇ ਮਿਲਦੀ ਹੈ ਇਹਦਾ ਜਵਾਬ ਅਸੀਂ ਜਨਤਾ ਦੀ ਕਚਹਿਰੀ ਵਿੱਚ ਦਾਂਗੇ ਕਿ ਕ腐ਸ਼ਨ ਦੇ ਰੇਟ ਲੋਕਾਂ ਨੂੰ ਪੁੱਛਾਂਗੇ ਕਿ ਕ腐ਪਸ਼ਨ ਜਿਹੜੀ ਆ ਹਰ ਦਫ਼ਤਰ ਦੇ ਵਿੱਚ ਪਹਿਲਾਂ ਨਾਲੋਂ ਵਧੀਆ ਹੈ ਕਿ ਘਟੀ ਹੈ ਅੱਜ ਹਰ ਪੰਜਾਬੀ ਜਾਣਦਾ ਹੈ ਕਿ ਕ腐ਪਸ਼ਨ ਜਿਹੜੀ ਆ ਉਹਦੇ ਰੇਟ ਜਿਹੜੇ ਆ ਪੰਜਾਬ ਦੇ ਵਿੱਚ ਉਹ ਕਈ ਗੁਣਾ ਪਹਿਲਾਂ ਨਾਲੋਂ ਜਿਹੜੇ ਆ ਉਹ ਵੱਧ ਚੁੱਕੇ ਹੈ ਇਸ ਕਰਕੇ ਜਿਹੜੇ ਨਸ਼ੇ ਦੀ ਗੱਲ ਕਰਦੇ ਸੀ بڑے ਉਸ بڑے ਝੁਠੜਾ ਕੇ ਅੰਕੜੇ ਪੇਸ਼ ਕਰਕੇ ਤੇ ਬਦਨਾਮ ਕਰਨ ਵਾਸਤੇ ਪੰਜਾਬ ਨੂੰ ਫਿਲਮਾਂ ਬਣਾਉਂਦੇ ਸੀ ਅੱਜ ਦੇਸ਼ ਦੀ ਪਾਰਲੀਮੈਂਟ ਦਾ ਅੰਕੜਾ ਹੈ ਕਿ ਜਿਹੜੇ 2015 ਦੇ ਵਿੱਚ 322416 ਜਿਹੜੇ ਆ ਉਹ ਲੋਕੀ ਨਸ਼ਾ ਕਰਦੇ ਸੀ ਜਿਹੜਾ ਸਰਕਾਰੀ ਅੰਕੜਾ ਤੇ ਅੱਜ ਵਾਲਾ ਜਿਹੜਾ ਅੰਕੜਾ ਉਹ ਵੀ ਸਰਕਾਰੀ ਹੈ ਕਿ ਅੱਜ 24 ਲੱਖ 79000 ਬੰਦਾ 8 ਗੁਣਾ ਹੋ ਗਿਆ ਕੇਜਰੀਵਾਲ ਸਾਹਿਬ ਭਗਵੰਤ ਮਾਨ ਜੀ 8 ਗੁਣਾ ਜਿਹੜਾ ਨਸ਼ਾ ਵੱਧ ਗਿਆ ਤੇ 350 ਦੇ ਕਰੀਬ ਮੌਤਾਂ ਜਿਹੜੀਆਂ ਨੇ ਉਹ ਤੁਹਾਡੇ ਸਮੇਂ ਦੇ ਵਿੱਚ ਹੋ ਚੁੱਕੀਆਂ ਥੋੜੇ ਸਮੇਂ ਦੇ ਵਿੱਚ ਇਸ ਕਰਕੇ ਇਹਦੇ ਵਾਸਤੇ ਹੁਣ ਕੌਣ ਜ਼ਿੰਮੇਵਾਰ ਹੁਣ ਕਿਉਂ ਨਹੀਂ ਰੁਕਣੀ ਸਮਗਲਿੰਗ ਹੁਣ ਤਾਂ ਨਾਲ ਹਥਿਆਰਾਂ ਦੀ ਸਮਗਲਿੰਗ ਵੀ ਸ਼ੁਰੂ ਹੋ ਗਈ ਨਾਲ ਡਰੋਨ ਵਾਲੀ ਐਕਟੀਵਿਟੀ ਵੀ ਜਿਹੜੀ ਹੈ ਇੰਨੀ ਵੱਧ ਗਈ ਤੇ ਕਿੱਥੇ ਗਿਆ ਤੁਹਾਡਾ ਪ੍ਰਸ਼ਾਸਨ ਕਿੱਥੇ ਗਈ ਤੁਹਾਡੀ ਪੁਲਿਸ ਅੱਜ ਹਾਈ ਕੋਰਟ ਨੂੰ ਕੋਈ ਦਿਨ ਨਹੀਂ ਜਿੱਦ ਤੇ ਸਰਕਾਰ ਨੂੰ ਜਿਹੜਿਆ ਉਹ ਸਖਤ ਤਾੜਨਾ ਨਾ ਕਰਨੀ ਪੈਂਦੀ ਹੋਵੇ ਜਾਂ ਸਖਤ ਕਮੈਂਟ ਦੇਣੇ ਪੈਂਦੇ ਹੋਣ ਕਿ ਨਸ਼ਿਆਂ ਦੀ ਹਾਲਤ ਪੰਜਾਬ ਦੇ ਵਿੱਚ ਕੀ ਹੈ ਲਾਅ ਐਂਡ ਆਰਡਰ ਦੀ ਹਾਲਤ ਪੰਜਾਬ ਦੇ ਵਿੱਚ ਕੀ ਹੈ ਇਸ ਕਰਕੇ ਐਸ ਵੇਲੇ ਟੋਟਲ ਲਾਅ ਐਂਡ ਆਰਡਰ ਸਿਸਟਮ ਪੰਜਾਬ ਦਾ ਕਲੈਪਸ ਕਰ ਚੁੱਕਿਆ ਇਹਦੇ ਵੈਸੇ ਸਾਡੇ ਕਹਿੰਦੇ ਵੀ ਲੋੜ ਨਹੀਂ ਇਹ ਤਾਂ ਮੰਨ ਲਿਓ ਗਵਰਨਰ ਸਾਹਿਬ ਜਿਹੜਾ ਟੂਰ ਕਰਕੇ ਆਏ ਸੀ ਸਰਹੱਦ ਦੀਆਂ ਦਾ ਉਹਨਾਂ ਨੇ ਕਹਿਤਾ ਸੀ ਕਿ ਦੁਕਾਨਾਂ ਤੱਕ ਨਸ਼ਾ ਜਿਹੜਾ ਉਹ ਦੁਕਾਨਾਂ ਤੋਂ ਹੀ ਮੈਨੂੰ ਲੱਗਿਆ ਇਸ ਕਰਕੇ ਸਾਡੀ ਤਾਂ ਗੱਲ ਪਿੱਛੇ ਰਹਿ ਜਾਂਦੀ ਹੈ ਕਰਜ਼ੇ ਦੀ ਗੱਲ ਵੀ ਜਿਹੜੀ ਆ ਉਹ ਗਵਰਨਰ ਸਾਹਿਬ ਨੇ ਸਭ ਤੋਂ ਪਹਿਲਾਂ ਰੇਜ ਕਰਦੇ تھے ਜੀ ਸੂਬੇ ਦੇ ਕਨਸਟੀਚਿਊਸ਼ਨ ਹੈੱਡ ਜਿਹੜੀ ਗੱਲਾਂ ਕਹਿ ਚੁੱਕੇ ਮੈਂ ਸਹਿਮਤ ਹਾਂ ਉਹ ਤਾਂ ਮੈਨੂੰ ਵੀ ਕਹਿਣ ਦੀ ਲੋੜ ਨਹੀਂ ਲੇਕਿਨ ਇਹ ਗੱਲਾਂ ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਆ ਔਰ ਇਹ ਅਸੀਂ ਉੱਥੇ ਕਰਾਂਗੇ ਔਰ ਸਾਰਾ ਲੇਖਾ ਜੋਖਾ ਕਰਾਂਗੇ ਕਿ ਇਸ਼ਤਿਹਾਰਾਂ ਦੇ ਉੱਤੇ ਕਿੰਨੇ 100 ਕਰੋੜ ਰੁਪਈਆ ਸਰਕਾਰ ਨੇ ਖਰਚ ਕੀਤਾ ਔਰ ਇਸ਼ਤਿਹਾਰ ਕਿਹੜੀ ਸਟੇਟ ਚ ਲੱਗਦੇ ਆ ਉੱਥੇ ਪੰਜਾਬੀਆਂ ਦਾ ਕੀ ਮਕਸਦ ਹੱਲ ਹੋ ਰਿਹਾ ਕਿ ਸਾਡੇ ਖੂਨ ਪਸੀਨੇ ਦਾ ਪੈਸਾ ਜਿਹੜਾ ਉਹ ਸੈਂਕੜੇ ਕਰੋੜ ਰੁਪਇਆ ਇਸ਼ਤਿਹਾਰਾਂ ਦਾ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਲੱਗੇ ਇਹ ਟਾਲਰ ਜਿਹੜਾ ਇਹ ਨਹੀਂ ਕੀਤਾ ਜਾ ਸਕਦਾ ਡਿਵੈਲਪਮੈਂਟ ਅਸੀਂ ਪੰਜਾਬ ਦੀਆਂ ਗਲੀਆਂ ਚ ਕੱਢ ਕੇ ਪੁੱਛਾਂਗੇ ਕਿ ਜਦੋਂ ਦੀ ਅਕਾਲੀ ਦਲ ਦੀ ਸਰਕਾਰ ਗਈ ਹੈ ਦੱਸੋ ਕਿੱਥੇ ਇੱਟ ਲੱਗੀ ਕਿਸੇ ਕੋਲ ਕੋਈ ਜਵਾਬ ਨਹੀਂ ਹੋਏਗਾ ਨਾ ਕਾਂਗਰਸ ਕੋਲੇ ਨਾ ਆਮ ਆਦਮੀ ਪਾਰਟੀ ਕੋਲੇ ਇਹ ਅਸੀਂ ਉੱਥੇ ਗਰਾਊਂਡ ਦੇ ਉੱਤੇ ਜਾ ਕੇ ਇਹਨਾਂ ਤੋਂ ਇਸ ਗੱਲ ਦਾ ਜਵਾਬ ਪੁੱਛਾਂਗੇ ਕਿ ਤੁਸੀਂ ਦੱਸੋ ਤਾਂ ਸਹੀ ਸਾਨੂੰ ਕਿ ਆ 5 ਸਾਲ ਕਾਂਗਰਸ ਦੀ ਸਰਕਾਰ ਸਾਡੇ ਤੋਂ ਬਾਅਦ ਚੱਲੀ ਆ ਉਹੀ ਸੜਕ ਜਿਹੜੀ ਜਿੱਥੇ ਅਸੀਂ ਛੱਡ ਗਏ ਸੀ ਲੁੱਕ ਪਾਈ ਸੀ ਤਿਆਰ ਕੀਤੀ ਸੀ ਉਸ ਤੋਂ ਅੱਗੇ ਜਿਹੜੇ 7 ਸਾਲ ਕੀ ਜਿਹੜੇ ਆ ਟੈਕਸਾਂ ਦਾ ਪੈਸਾ ਉਹਨਾ ਬੰਦ ਹੋ ਗਿਆ ਫਿਰ ਕਿਉਂ ਪੰਜਾਬ ਦੀ ਜਿਹੜੀ ਸਾਰੀ ਡਿਵੈਲਪਮੈਂਟ ਆ ਟੋਟਲ ਜਿਹੜੀ ਆ ਉਹ ਬੰਦ ਹੋ ਗਈ ਆ ਫਿਰ ਜੋ ਹਾਲ ਅੱਜ ਹੈਲਥ ਦਾ ਅੱਜ ਨਿੱਕੀ ਜਿਹੀ ਬਿਮਾਰੀ ਵੀ ਕਿਸੇ ਨੂੰ ਹੋਵੇ ਤੇ ਕੋਈ ਸਰਕਾਰੀ ਹਸਪਤਾਲੋਂ ਇੱਕ ਨਿੱਕੀ ਟੈਬਲੇਟ ਵੀ ਉਹਨੂੰ ਮਿਲਣ ਵਾਸਤੇ ਇੱਕ ਪੱਤੀ ਕਰੋੜ ਵਾਸਤੇ ਵੀ ਕਿਸੇ ਹਸਪਤਾਲ ਦੇ ਵਿੱਚ ਸਾਜੋ ਸਮਾਨ ਨਹੀਂ ਆ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਆਪ ਜਾ ਕੇ ਪੁੱਛੋ ਆ ਜਿਹੜਾ ਪੱਠਾ ਬਿਠਾਉਣ ਵਾਸਤੇ ਡਰਾਮਾ ਕੀਤਾ ਸੀ ਇਹਨਾਂ ਨੇ ਮhalla clinic ਦਾ ਹੁਣ ਪੁੱਛੋ ਕਿੱਥੇ ਗਿਆ ਕਿਉਂ ਫੇਲ ਹੋ ਗਿਆ ਮਾਡਲ ਤੁਹਾਡਾ ਐਕਸਪਲੇਨ ਕੀਤਾ ਕੀ ਸੁਧਾਰਿਆ ਉਹਨਾਂ ਨੇ ਇਹ ਤਾਂ ਸੁਣਿਆ ਕਿ ਫਰਜੀ ਮਰੀਜ਼ਾਂ ਦੇ ਨਾਲ ਕਰੋੜਾਂ ਰੁਪਏ ਦੇ ਸਕੈਂਡਲ ਹੋ ਗਏ। ਉਹਦੀਆਂ ਕਉਰੀਆਂ ਵੀ ਚੱਲ ਪਈਆਂ। ਪਰ ਲੋਕਾਂ ਦੀ ਸਿਹਤ ਸਹੂਲਤ ਕਿਵੇਂ ਸੁਧਰੀ ਜਦੋਂ ਡਾਕਟਰ ਇੱਕ ਤੁਸੀਂ ਭਰਤੀ ਦੀ ਕੀਤਾ, ਸਟਾਫ ਸਿਹਤ ਦੇ ਵਿਭਾਗਿੰਦਰ ਭਰਤੀ ਨਹੀਂ ਕੀਤਾ। ਪੁਰਾਣੇ ਹਸਪਤਾਲਾਂ ਦਾ ਦਰਜਾ ਘਟਾ ਦਿੱਤਾ। ਤੇ ਹੈਲਥ ਕੇਅਰ ਕਿੱਥੋਂ ਇੰਪਰੂਵ ਹੋਣੀ ਹੈ? ਇਸ ਕਰਕੇ ਗਰਾਊਂਡ ਦੇ ਉੱਤੇ ਗੱਲ ਕਰਾਂਗੇ। ਅੱਜ ਸਕੂਲਾਂ ਦੀ ਹਾਲਤ ਕੀ ਹੈ? ਕਿੰਨੇ ਸਟਾਫ ਦੀ ਘਾਟ ਹੈ ਰੂਰਲ ਏਰੀਆ ਦੇ ਵਿੱਚ? ਇਹ ਪੰਜਾਬ ਦੇ ਸਕੂਲਾਂ ਦੇ ਸਾਹਮਣੇ ਖੜ ਕੇ ਅਸੀਂ ਇਹਨਾਂ ਨੂੰ ਪੁੱਛਾਂਗੇ ਕਿ ਦੱਸੋ ਅਧਿਆਪਕਾਂ ਦੀ ਭਰਤੀ ਕਿਉਂ ਨਹੀਂ ਹੋ ਰਹੀ ਜਿਹੜੇ ਤੁਸੀਂ ਵੱਡੇ ਵੱਡੇ ਮਾਡਲ ਦਿਖਾਏ ਸੀ ਆ ਇਸਰ ਦੀ ਰਿਪੋਰਟ ਆਈ ਹੈ ਦੋ ਦਿਨ ਪਹਿਲਾਂ ਅਖਬਾਰਾਂ ਦੇ ਵਿੱਚ छਪੀ ਵੀ ਆ ਕਿ 14 ਸਾਲ ਦੇ ਤੇ 18 ਸਾਲ ਦੇ ਬੱਚਿਆਂ ਨੂੰ ਜਿਹੜੀ ਦੂਜੀ ਜਮਾਤ ਤੱਕ ਵੀ ਜਿਹੜਾ ਉਹ ਪੜ੍ਹਨਾ ਨਹੀਂ ਆਉਂਦਾ ਤੇ ਕੀ ਕਾਰਨ ਆ ਇਹਦੇ ਕਿਉਂ ਦਿਨੋ ਦਿਨ ਸਿਸਟਮ ਇੰਨਾ ਜਿਹੜਾ ਡਿਟੇਰੀਓਰੇਟ ਹੋ ਰਿਹਾ ਇਹ ਤਾਂ ਕਰੰਟ ਤੱਕ ਕਿਸੇ ਨੇ ਕਿਸੇ ਨੂੰ ਦੱਸਨੇ ਪੈਣਗੇ ਨਾ ਕਦੀ ਦਿੱਲੀ ਮਾਡਲ ਕਦੀ ਸਿੰਗਾਪੁਰ ਮਾਡਲ ਪਰ ਗਰਾਊਂਡ ਦੇ ਉੱਤੇ ਸਾਰਾ ਕੁਝ ਫੇਲ ਮਾਰ ਗਿਆ ਜਿਹੜੇ ਮੈਰਿਟੋਰੀਅਸ ਸਕੂਲ ਦੇਸ਼ ਦੇ ਵਿੱਚ ਜਿਨ੍ਹਾਂ ਦੀ ਪ੍ਰਸ਼ੰਸਾ ਹੁੰਦੀ ਸੀ ਅੱਜ ਉਹਨਾਂ ਦਾ ਕੀ ਹਾਲ ਹੈ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਇਹੋ ਜਿਹਾ ਖਾਣਾ ਮਿਲਦਾ ਕਿ ਬੱਚਿਆਂ ਨੂੰ ਸਾਰਿਆਂ ਨੂੰ ਹਸਪਤਾਲ ਦੇ ਅੰਦਰ ਕਰਾਉਣਾ ਪੈਂਦਾ ਉੱਥੇ ਸਟਾਫ ਪ੍ਰਤੀ ਨਹੀਂ ਕੀਤਾ ਜਾਂਦਾ ਉੱਥੇ ਰੈਗੂਲਰ ਐਡਮਿਸ਼ਨਸ ਨਹੀਂ ਹੁੰਦੀਆਂ ਕਾਰਨ ਕੀ ਆ ਜਿਹੜਾ ਅੱਛਾ ਮਾਡਲ ਸਟੇਟ ਦਾ ਤੁਸੀਂ ਤਬਾਹ ਕਰ ਦਿੱਤਾ ਤੇ ਅੱਜ ਤੁਸੀਂ ਗੱਲਾਂ ਦੇ ਨਾਲ ਝੂਠੇ ਇਸ਼ਤਿਹਾਰਾਂ ਦੇ ਨਾਲ ਉਹ ਕਮੀ ਜਿਹੜੀ ਹੈ ਉਹ ਕਿਦਾਂ ਪੂਰੀ ਕਰ ਸਕਗੇ ਇਹ ਵੀ ਅਸੀਂ ਜਾ ਕੇ ਉੱਥੇ ਪੁੱਛਾਂਗੇ ਕਿਸਾਨੀ ਦੀ ਜੋ ਹਾਲਤ ਹੈ ਕਿਉਂਕਿ ਜਿੰਨਾ ਇਹਨਾਂ ਨੇ ਵਿਸ਼ਵਾਸ ਘਾਤ ਕਿਸਾਨੀ ਨਾਲ ਕੀਤਾ ਉਦੋਂ ਕਹਿੰਦੇ ਸੀ ਚੁਟਕੀ ਦੇ ਨਾਲ ਸਾਰੀਆਂ ਜਿਹੜੀਆਂ ਫਸਲਾਂ ਦਾ ਅਸੀਂ ਐਮਐਸਪੀ ਦੇਾਂਗੇ ਤੇ ਹੁਣ ਮੂੰਗੀ ਤੇ ਕਿੰਨੀ ਕੋ ਐਮਐਸਪੀ ਦਿੱਤੀ ਇਹਨਾਂ ਨੂੰ ਪੁੱਛੋ ਕਿ ਕਿਉਂ ਮੂੰਗੀ ਜੜੀ ਆ ਉਹਦੀ ਰਿਸਟੇ ਸੇਲ ਹੁੰਦੀ ਨਹੀਂ ਕਿੰਨੇ ਚੁੱਕੀ ਮੂੰਗੀ ਸਰਕਾਰ ਨੇ ਚੁੱਕੀ ਕਿਉਂ ਨਹੀਂ ਬਾਕੀ ਫਸਲਾਂ ਦਾ ਕੀ ਹਾਲਾ ਜੜੀਆਂ ਤੁਸੀਂ ਕਿਹਾ ਸੀ ਕਿ ਅਸੀਂ ਐਮਐਸਪੀ ਨੇ ਸਾਰਿਆਂ ਦੀ ਦਿਆਂਗੇ ਔਰ ਐਮਐਸਪੀ ਨਹੀਂ ਦਿੱਤੀ ਨਾਲ ਇੰਨਾ ਨੁਕਸਾਨ ਹੋ ਗਿਆ ਦੋ ਤਿੰਨ ਸੀਜ਼ਨ ਫਸਲਾਂ ਦਾ ਕਿਸੇ ਦਾ ਮੁਆਵਜ਼ਾ ਨਹੀਂ ਹਾਲਾ ਹੈ ਤੇ ਤਾਂ ਕਿਸੇ ਦਾ ਮੁਆਵਜ਼ਾ ਨਹੀਂ ਡੀਜ਼ਲ ਦੇ ਰੇਟ ਤਾਂ ਵਧਾਤੇ ਜਿਹੜਾ ਬੋਝ ਪਾਉਣ ਵਾਲਾ ਸੀ ਕਿਸਾਨੀ ਦਾ ਕੋਈ ਵਧਾਤਾ ਪਰ ਜਿਹੜੀ ਮਦਦ ਕਰਨੀ ਸੀ ਕਿਸਾਨੀ ਦੀ ਉੱਥੇ ਤੁਸੀਂ ਆਪਣਾ ਹੱਥ ਜਿਹੜਾ ਉਹ ਬੰਦ ਕਰ ਲਿਆ ਤੁਹਾਡੇ ਕੋਲੇ ਹੈਲੀਕਾਪਟਰ ਚਲਾਉਣ ਜੋਗੇ ਇਲੈਕਸ਼ਨਾਂ ਚ ਪੈਸੇ ਹੈਗੇ ਆ ਝੂਠੇ ਇਸ਼ਤਿਹਾਰ ਦੇਣ ਜੋਗੇ ਤੁਹਾਡੇ ਇੰਨੇ ਪੈਸੇ ਹੈਗੇ ਆ ਪਰ ਕਿਸਾਨ ਨੂੰ ਬਾਪਜਾ ਦੇਣ ਵਾਸਤੇ ਤੁਹਾਡੇ ਕੋਲੇ ਪੈਸੇ ਕਿਉਂ ਨਹੀਂ ਆ ਇਹ ਕਿਸਾਨਾਂ ਦੇ ਵਿੱਚ ਖੜ ਕੇ ਅਸੀਂ ਤੁਹਾਡੇ ਕੋਲ ਉੱਥੇ ਜਵਾਬ ਜਿਹੜਾ ਉਹ ਪੁੱਛਾਂਗੇ ਇਸ ਕਰਕੇ EMPLOYEES ਨੂੰ ਤੁਸੀਂ ਕਹਿੰਦੇ ਸੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਉਣੀ ਹੈ ਅੱਜ EMPLOYEES ਦਾ ਕੀ ਹਾਲਾ ਹਰ ਵਰਗ ਜਿਹੜਾ ਜਿਹੜਾ ਸਰਕਾਰ ਦੇ ਵੱਖਰੇ ਵੱਖਰੇ ਸੈਕਸ਼ਨ ਹੈ ਉਹ ਹੜਤਾਲਾ ਕਰੀ ਬੈਠਾ ਕੋਈ ਆਪਣੇ ਡੀਏ ਵਾਸਤੇ ਕੋਈ ਆਪਣੇ ਪੇ ਸਕੇਲ ਵਾਸਤੇ ਕੋਈ ਜਿਹੜੀ ਹੈ ਪੈਨਸ਼ਨ ਸਕੀਮ ਵਾਸਤੇ ਔਰ ਹੁਣ ਡਾਂਗਾ ਮਾਰ ਕੇ ਉਹਨੂੰ ਭਜਾਇਆ ਜਾਂਦਾ ਉਹਨਾਂ ਦੀ ਗੱਲ ਸੁਣ ਦੀ بجائے ਉਲਟਾ ਉਹਨਾਂ ਨੂੰ ਡਾਂਗਾ ਮਾਰ ਜਾਂਦਾ ਜਿਹੜੇ ਲੇਡੀ EMPLOYEES ਹੈ ਉਹਨਾਂ ਨੂੰ ਜਿਹੜੀ ਹੈ ਮੈਨ ਹੈਂਡਲਿੰਗ ਜਿਹੜੀ ਹੈ ਉਹਨਾਂ ਦੀ ਵੀ ਕੀਤੀ ਜਾਂਦੀ ਇਸ ਕਰਕੇ ਇਹ ਵੀ ਇਸੇ ਤਰ੍ਹਾਂ ਦਲਿਤ ਭਰਾਵਾਂ ਦੀਆਂ ਸਾਰੀਆਂ ਸਕੀਮਾਂ ਬੰਦ ਕਰਤੀਆਂ ਕਿਸੇ ਨੂੰ ਪੁੱਛ ਲੋ ਪੀ ਪੈਨਸ਼ਨਾਂ ਦਾ ਅੱਜ ਕੱਲ ਕੀ ਹਾਲ ਆ ਨੀਲੇ ਕਾਰਡ ਉਦਾਂ ਹੀ ਕੱਟ ਦਿੱਤੇ ਜਿਨ੍ਹਾਂ ਲੋਕਾਂ ਨੂੰ ਚਾਹੀਦਾ ਸੀ ਆਟਾ ਦਾਲ ਉਹਨਾਂ ਦੇ ਹਰ ਹਲਕੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਰਡ ਕੱਟ ਦਿੱਤੇ ਜਿਹੜੇ ਗਰੀਬ ਨੂੰ ਰੋਟੀ ਨਹੀਂ ਦੇ ਸਕਦੇ ਜਿਹੜੇ ਵੱਡੇ ਵੱਡੇ ਸਮਝ ਦੇ ਬਾਅਦ ਦਿਖਾਏ ਸੀ ਕਿ 1000 ਰੁਪਏ ਦੇਾਂਗੇ ਹਰ ਭੈਣ ਨੂੰ ਹਰ ਬੀਬੀ ਨੂੰ ਉਹ ਤਾਂ ਪੂਰੇ ਕੀ ਕੀਤੇ ਜਿਹੜੀਆਂ ਸਕੀਮਾਂ ਉਹਨਾਂ ਨੂੰ ਪਹਿਲਾਂ ਚੱਲਦੀਆਂ ਸੀ ਆਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਅਸੀਂ ਬੱਚੇ ਦਾ ਕਿੱਥੇ ਗਿਆ ਜੀ ਸਕਾਲਰਸ਼ਿਪ ਉਦੋਂ ਕਹਿੰਦੇ ਸੀ ਜੇ ਕੇਂਦਰ ਨਹੀਂ ਦੇਊਗਾ ਤਾਂ ਅਸੀਂ ਆਪ ਦੇਾਂਗੇ ਤੇ ਅੱਜ ਹੁਣ ਪੈਸਾ ਉਹਨਾਂ ਵਾਸਤੇ ਇਹਨਾਂ ਕੋਈ ਸਰਿਆ ਨਹੀਂ ਸਾਰੇ ਜਿਹੜੇ ਬੱਚੇ ਆ ਉਹ ਇੰਸਟੀਚੂਨਾਂ ਦੇ ਵਿੱਚ ਜਿਹੜੇ ਆ ਐਡਮਿਸ਼ਨ ਲੈ ਕੇ ਜਰੀਲ ਹੋ ਰਿਹਾ ਉਹਨਾਂ ਨੇ ਸਕਾਲਰਸ਼ਿਪ ਨਹੀਂ ਮਿਲ ਰੇ ਤੇ ਜ਼ਿੰਮੇਵਾਰੀ ਦੇ ਵਾਸਤੇ ਕੌਣ ਹੈ ਇਸ ਕਰਕੇ ਬਹੁਤ ਜਿੱਥੇ ਹੋਰ ਵੱਡੇ ਈਸ਼ੂ ਆ ਉੱਥੇ ਸਭ ਤੋਂ ਕੰਸਰਨ ਦਾ ਇਸ਼ੂ ਹੈ ਕਿ ਲੈਂਡ ਅਡਰ ਐਡਰਸ ਸਟੇਟ ਦੀ ਸਾਡੀ ਕਲੈਪਸ ਹੋ ਗਈ। ਅੱਜ ਪੰਜਾਬ ਦੇ ਵਪਾਰੀ, ਪੰਜਾਬ ਦੇ ਇੰਡਸਟਰੀਅਲਿਸਟ ਉਹ ਪੰਜਾਬ ਨੂੰ ਛੱਡ ਕੇ ਦੂਜੇ ਸੂਬਿਆਂ ਦੇ ਵਿੱਚ ਜਾਣ ਨੂੰ ਮਜਬੂਰ ਹੋ ਗਏ ਆ ਕਿਉਂਕਿ ਫਰੋਤੀਆਂ ਦਾ ਜਿਹੜਾ ਦੌਰ ਹੈ, ਕਤਲਾਂ ਦਾ ਜਿਹੜਾ ਦੌਰ ਹੈ ਉਹਦੇ ਤੋਂ ਕੋਈ ਵੀ ਆਪਣੀ ਜ਼ਿੰਦਗੀ ਤੋਂ ਹੱਥ ਇੱਥੇ ਰਹਿ ਕੇ ਥੋੜੇ ਨਹੀਂ ਚਾਹੁੰਦਾ। ਇਹਨਾਂ ਹਾਲਾਤਾਂ ਵਾਸਤੇ ਮੈਂ ਪੁੱਛਣਾ ਚਾਹੁੰਦਾ ਕਿ ਜ਼ਿੰਮੇਵਾਰ ਕੌਣ ਹੈ? ਔਰ ਜਿਹੜੇ ਸਟੇਟ ਦੇ ਵੱਡੇ ਨੁਕਸਾਨ ਉਹਨਾਂ ਨੇ ਕਰ ਦਿੱਤੇ ਕਿ ਚੰਡੀਗੜ੍ਹ ਵਿੱਚ ਜ਼ਮੀਨ ਕੇਤਰੀਵਾਲ ਨੂੰ ਖੁਸ਼ ਕਰਨ ਵਾਸਤੇ ਉਹ ਦੇਣ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਦੇ ਕੇ ਨਾਲ ਸਹਿਮਤੀ ਦਿੱਤੀ। ਉਹ ਤਾਂ ਅਸੀਂ ਲੌਣਾ ਪਾਇਆ ਕੌਨਸਲ ਸਾਹਿਬ ਕੋਲੇ ਗਏ ਪਰ ਕੀ ਇਹ ਸਟੇਟ ਦੇ ਹੱਕਾਂ ਦਾ ਗੈਦਾਰੀ ਨਹੀਂ? ਐਸਐਫਐਲ ਦਾ ਕੇਸ ਚੱਲ ਰਿਹਾ ਸੀ ਸਭ ਤੋਂ ਇੰਪੋਰਟੈਂਟ ਇਸ਼ੂ ਹੈ ਪੰਜਾਬ ਦਾ। ਤੁਹਾਡਾ ਐਡਵੋਕੇਟ ਜਨਰਲ ਤੁਸੀਂ ਅਪੀਅਰ ਨਹੀਂ ਹੋਣ ਦਿੱਤਾ। ਪੰਜਾਬ ਦੇ ਇੱਕ ਵੀ ਐਜੀ ਆਫਿਸ ਦਾ ਵਕੀਲ ਉੱਥੇ ਅਪੀਅਰ ਨਹੀਂ ਹੋਇਆ। ਇਹ ਸਾਜ਼ਿਸ਼ ਕਿਤੇ ਖਰਾਬ ਸੀ ਪੰਜਾਬ ਦੇ ਖਿਲਾਫ ਤੁਸੀਂ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇਣ ਵਾਸਤੇ ਜਾ ਕੇ ਵਾਅਦੇ ਕਰਾਇਆ ਕੇਜਰੀ ਆੜ ਨਾਲ ਤੁਸੀਂ ਐਸੋਆਲ ਦਾ ਪਾਣੀ ਹਰਿਆਣੇ ਨੂੰ ਦੇਣ ਤੇ ਜਾ ਕੇ ਵਾਅਦੇ ਕਰਾਇਆ ਤੇ ਕੀ ਇਹ ਪੰਜਾਬ ਦੇ ਹਿੱਤਾਂ ਦੇ ਨਾਲ ਭਗਵੰਤ ਮਾਨ ਜੀ ਗਿਦਾਰੀ ਨਹੀਂ ਇਸ ਕਰਕੇ ਇਹ ਜਿੰਨੇ ਇਸ਼ੂ ਨੇ ਚਾਹੇ ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੁਬਾਰਾ ਹਰਿਆਣੇ ਦੇ ਕਾਲਜ ਅਟੈਚ ਕਰਕੇ ਹਰਿਆਣੇ ਦਾ ਕਲੇਮ ਚੰਡੀਗੜ੍ਹ ਤੇ ਵਧਾਉਣਾ ਚਾਹੁੰਦੇ ਹੋ ਪਰ ਇਹ ਗੱਲਾਂ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਨਹੀਂ ਹੋਣ ਦੇ। ਇਸ ਕਰਕੇ ਅਸੀਂ ਵੱਡਾ ਪ੍ਰੋਗਰਾਮ ਲਿਖਿਆ। ਔਰ ਇਹ 1 ਫਰਵਰੀ ਤੋਂ ਲੈ ਕੇ 28 ਫਰਵਰੀ ਤੱਕ ਇਹ ਪਹਿਲਾ ਪੜਾਅ। 43 ਹਲਕੇ ਇਹਦੇ ਚ ਕਵਰ ਕਰਾਂਗੇ। ਉਸ ਤੋਂ ਬਾਅਦ ਫਿਰ ਨੈਕਸਟ ਜਿਹੜੇ ਬਾਕੀ ਹਲਕੇ ਆ ਉਹ ਅਗਲੇ ਪੜਾਅ ਦੇ ਵਿੱਚ ਹੈ ਸਾਡੀ ਕੋਸ਼ਿਸ਼ ਆ ਕਿ ਅਸੀਂ ਜਿਹੜਾ April ਤੱਕ ਇਹ ਸਾਰਾ ਪੰਜਾਬ ਇੱਕ ਵਾਰੀ ਜਿਹੜਾ ਇਹ ਮੁਕੰਮਲ ਕਰਕੇ ਪੰਜਾਬ ਦੀ ਜਨਤਾ ਨੂੰ ਲਾਮਬੰਦ ਕਰਕੇ ਪੰਜਾਬ ਨੂੰ ਬਚਾਉਣ ਵਾਸਤੇ ਉਹਨਾਂ ਸਾਰਿਆਂ ਨੂੰ ਇੱਕੋ ਕਤਾਰ ਦੇ ਵਿੱਚ ਖੜੇ ਕਰੀਏ ਤਾਂ ਜੋ ਇਹ ਸਰਕਾਰ ਨੂੰ ਵੀ ਇਸ ਤੋਂ ਪਹਿਲੀ ਕਾਂਗਰਸ ਸਰਕਾਰ ਨੂੰ ਵੀ ਜਿਹੜਾ ਉਸ ਜਿਹੜਾ ਉਹ ਸਬਕ ਮਿਲ ਸਕੇ ਇਹਦੇ ਵਾਸਤੇ ਸਰਦਾਰ ਚਬੀਰ ਸਿੰਘ ਜੀ ਬਾਦਲ ਸਾਹਿਬ ਇੱਕ ਤਰੀਕ ਤੋਂ ਜਿਹੜੀ ਆ ਉਹ ਪੰਜਾਬ ਬਚਾਓ ਯਾਤਰਾ ਉਹ ਸ਼ੁਰੂ ਕਰਨ ਕੋਈ ਕੁਐਸਚਨ ਜੀ ਤੁਹਾਡਾ ਹੈ ਹਾਂਜੀ ਸ਼੍ਰੀ ਅਕਾਲਤਖ ਸਾਹਿਬ ਸਵੇਰੇ 10 ਵਜੇ ਅਰਦਾਸ ਹੋਏਗੀ ਸਾਰੀ ਸਾਡੀ ਪੰਜਾਬ ਦੀ ਲੀਡਰਸ਼ਿਪ ਬਾਕੀ ਲੀਡਰਸ਼ਿਪ ਸਾਰੀ ਉਸ ਅਰਦਾਸ ਦੇ ਵਿੱਚ ਸ਼ਾਮਲ ਹੋਏਗੀ ਅਰਦਾਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਉਹ ਅਟਾਰੀ ਹਲਕੇ ਤੋਂ ਸ਼ੁਰੂ ਹੋਏਗਾ ਇਸ ਕਰਕੇ ਉੱਥੋਂ ਸ਼ੁਰੂਆਤ ਕਰਾਂਗੇ ਤੇ ਫਿਰ ਵਿਚ ਵਿਚ ਹੋਏਗੀ ਕੋਈ ਵਿੱਚ ਪ੍ਰਾਪ ਹੋਏਗਾ ਪੈਦਲ ਇਸ ਤਰ੍ਹਾਂ ਤਾਂ ਜਾਂ ਫਿਰ ਗੱਡੀਆਂ ਤੇ ਨਹੀਂ ਗੱਡੀਆਂ ਤੇ ਗੱਡੀਆਂ ਤੇ ਕਿਤੇ ਥੋੜਾ ਬਹੁਤਾ ਹੋ ਸਕਦਾ ਜਿਆਦਾਤਰ ਗੱਡੀਆਂ ਦੇ ਉੱਤੇ ਕਾਫਲਾ ਚੱਲੇਗਾ ਤੇ ਦੋ ਤਿੰਨ ਜਗ੍ਹਾ ਤੇ ਰੁੱਕ ਕੇ ਤਿੱਥੇ ਪੁਆਇੰਟ ਉਹ ਹਲਕੇ ਵਾਲੇ ਨਦਾਤ ਕਰਨਗੇ ਉਥੇ ਰਸਤੇ 'ਚ ਸਬੋਧਨ ਵੀ ਕਰਨਗੇ ਇਸ ਕਰਕੇ ਜੇ ਕਿਸੇ ਦੀ ਕੋਈ ਗੱਲ ਵੀ ਕਿਸੇ ਵੇਲੇ ਸੁਣਨੀ ਹੁੰਦੀ ਹੈ ਸੁਣਨਗੇ ਇਸ ਤਰ੍ਹਾਂ ਕਾਫੀ ਨਾਲ ਲਗਾਤਾਰ ਜਿਹੜਾ ਇਹ ਸੋਮਵਾਰ ਚੱਲਿਆ ਕਰੇਗਾ ਫਰਾਈਡੇ ਤੱਕ ਚੱਲੇਗਾ ਸੈਚਰਡੇ ਸੰਡੇ ਹਲੇ ਅਸੀਂ ਦੋ ਦਿਨ ਵਿੱਚੋਂ ਫ੍ਰੀ ਰੱਖਿਆ ਹਰ ਹਰ ਸੈਚਰਡੇ ਸੰਡੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਇਹ ਲਗਾਤਾਰ ਜਿਹੜਾ ਇਹ 5 ਦਿਨ ਹਫ਼ਤੇ 'ਚ ਚੱਲੇਗਾ ਕਿਮੋ ਸਾਹਿਬ ਇੱਕ ਤੋਂ ਇੱਕ ਹਟਕੇ ਸਵਾਲ ਗੁਰਮੀਤ ਸਿੰਘ ਰਾਮ ਰਹੀਮ ਨੂੰ 50 ਦਿਨ ਦੀ ਪਰੋਲ ਦੁਆਰਾ ਤੋਂ ਬੇਨਤੀ ਗਈ ਹੈ ਬੰਤੀ ਸਿੰਘਾਂ ਦੇ ਦੇਖੋ ਅਨਫੋਰਚੂਨੇਟ ਹੈ ਕਿ ਇਸ ਤਰ੍ਹਾਂ ਜੇ ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਹੈ ਉਹਨੂੰ ਇਸ ਤਰੀਕੇ ਨਹੀਂ ਕੰਮ ਕਰਨਾ ਚਾਹੀਦਾ ਇਹ ਜਿਹੜਾ ਬਹੁਤ ਆਕੁੜ ਸਥਿਤੀ ਪੈਦਾ ਹੁੰਦੀ ਹੈ ਕਿ ਜਿਹਦੇ ਤੇ ਇੰਨੇ ਸੰਗੀਨ ਦੋਸ਼ ਹੁੰਦੇ ਆ ਉਹ ਤਾਂ ਰੋਜ਼ ਆ ਜਾਂਦਾ ਔਰ ਜਿਹੜੇ ਸਜ਼ਾ ਕੱਟ ਕੇ ਉਸ ਤੋਂ ਦੁੱਗਣੀ ਸਜ਼ਾ ਭੁਗਤ ਚੁੱਕਿਆ ਉਹਨਾਂ ਨੂੰ ਇੱਕ ਦਿਨ ਦੀ ਪਰੋਲ ਵੀ ਨਹੀਂ ਮਿਲਦੀ ਜੇ ਫਾਦਰ ਦੇ ਭੋਗਤੇ ਵੀ ਕਿਸੇ ਨੇ ਜਾਣਾ ਹੋਵੇ ਉਹਨੂੰ ਹਾਈ ਕੋਰਟ ਜਾਣਾ ਪੈਂਦਾ ਇਸ ਕਰਕੇ ਦੇਸ਼ ਦੇ ਵਿੱਚ ਕਾਨੂੰਨ ਸਾਰੇ ਵਾਸਤੇ ਇੱਕ ਹੋਣਾ ਚਾਹੀਦਾ ਇਹ ਹੀ ਚੀਜ਼ਾਂ ਜਿਹੜੀਆਂ ਵਿਟਨੈਸ ਕ੍ਰੀਏਟ ਕਰਦੀਆਂ ਸੋਸਾਇਟੀ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀ ਇਹ ਮੁੱਦੇ ਵੀ ਨਾਲ ਲੈ ਕੇ ਦਰਮੇਂ ਕਿ ਅਸੀਂ ਨੈਚੁਰਲੀ ਮੁੱਦੇ ਤਾਂ ਬਹੁਤ ਨੇ ਸਾਰੇ ਤਾਂ ਇਹ ਇੱਕ ਪ੍ਰੈਸ ਕਾਨਫਰੰਸ ਨਹੀਂ ਨਾਲ-ਨਾਲ ਪ੍ਰੈਸ ਕਾਨਫਰੰਸਾਂ ਵੀ ਚਲਦੀਆਂ ਰਹਿਣਗੀਆਂ ਰੋਜ਼ ਤੁਹਾਨੂੰ ਮੀਡੀਆ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਤੋਂ ਬਰੀਫ ਕਰਾਂਗੇ ਰਿਟਰਨ ਅਸੀਂ ਨਾਲ ਪੈਂਫਲੇਟ ਵੀ ਜਿਹੜੇ ਰਸਤੇ ਦੇ ਵਿੱਚ ਜਿਹੜੇ ਆ ਉਹ ਪਬਲਿਕ ਨੂੰ ਨਾਲ ਨਾਲ ਵੰਡਾਂਗੇ ਉਸਾਰਾ ਮਟੀਰੀਅਲ ਤਿਆਰ ਕੀਤਾ ਜਾ ਰਿਹਾ ਕਿ ਕਿਵੇਂ ਪੂਰਾ ਕਾਫਲਾ ਚੱਲੇਗਾ ਜੀਮਾ ਸਾਹਿਬ ਯਾਤਰਾ ਜਿਹੜੇ ਟਾਈਮ ਸ਼ੁਰੂ ਕੀਤੀ ਜਾ ਰਹੀ ਹੈ ਟਾਰਗੇਟ ਪੰਜਾਬ ਬਚਾਉਣਾ ਜੇ ਟਾਰਗੇਟ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਬਚਾਉਣਾ ਕਿਉਂਕਿ 2019 ਦੇ ਇਲੈਕਸ਼ਨ ਚ ਕੇਵਲ ਸੀਟਾਂ ਤੱਕ ਸਿਮਟ ਕੇ ਰਹੀ ਕਿ 2022 ਕੇਵਲ ਤਿੰਨ ਸੀਟਾਂ ਤੱਕ ਸਿਮਟ ਕੇ ਰਹੀ ਔਰ ਯਾਤਰਾ ਜਿਹੜੀ ਟਾਈਮਿੰਗ ਸ਼ੁਰੂ ਕੀਤੀ ਜਾ ਰਹੀ ਹੈ ਬਿਲਕੁਲ ਲੋਕ ਸਭਾ ਤੋਂ ਅਹਲ ਪਹਿਲਾਂ ਇਹ ਯਾਤਰਾ ਚੱਲਦੀ ਹੋਈ ਦੇਖੋ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ ਇਤਿਹਾਸ ਦੇ ਵਿੱਚ ਬਹੁਤ ਵਾਰੀ ਵਡੀਆਂ ਜਿੱਤਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਾਪਤ ਕੀਤੀਆਂ ਬਹੁਤ ਵਾਰੀ ਥੱਲੇ ਵੀ ਗਿਆ ਇਹ ਕੋ ਪਹਿਲੀ ਵਾਰੀ ਨਹੀਂ ਹੈ ਜਿਹੜੀ ਪਾਰਟੀ ਇਲੈਕਸ਼ਨ ਲੜਦੀ ਹੈ ਉਹ ਕਿਤੇ ਜਿੱਤਦੀ ਵੀ ਹੈ ਕਿਤੇ ਪਾਰਟੀ ਹਾਰਦੀ ਵੀ ਹੈ ਲੇਕਿਨ ਨਾ ਤਾਂ ਕਦੀ ਜਿੱਤ ਸਾਡੇ ਦਿਮਾਗ ਨੂੰ ਚੜੀਆ ਤੇ ਨਾ ਕਦੀ ਹਾਰ ਨੇ ਸਾਡਾ ਹੌਸਲਾ ਤੋੜਿਆ ਇਸ ਕਰਕੇ ਬੜੇ ਡਿਫਿਕਲਟ ਹਾਲਾਤ ਸੀਗੇ ਜਿਹੜੇ ਮੋਰਚਿਆਂ ਦੇ ਜੇ ਉਸ ਵੇਲੇ ਤੁਸੀਂ ਨਰਕਨੰਦ ਸਾਹਿਬ ਦਾ ਮੋਰਚਾ ਜੱਤੋਂ ਦਾ ਮੋਰਚਾ ਪੰਜਾਬ ਸਾਹਿਬ ਦਾ ਮੋਰਚਾ ਇਹਨਾਂ ਮੋਰਚਿਆਂ ਦਾ ਇਤਿਹਾਸ ਅਕਾਲੀ ਦਲ ਦਾ ਪੜੋ ਤਾਂ ਬੜੇ ਡਿਫਿਕਲਟ ਟਾਈਮ ਦੇ ਉੱਤੇ ਵੀ ਜਦੋਂ ਲੋਕਾਂ ਨੂੰ ਲੱਗਦਾ ਸੀ ਵੀ ਅਕਾਲੀ ਰਹੜੇ ਕੋਈ ਨਹੀਂ ਉਦੋਂ ਵੀ ਅਕਾਲੀ ਦਲ ਨੇ ਫੇਰ ਮਿਹਨਤ ਕਰਕੇ ਤੇ ਲੋਕਾਂ ਦਾ ਜਿਹੜਾ ਆਸ਼ੀਰਵਾਦ ਆ ਉਹ ਹਾਸਲ ਕੀਤਾ ਇਸ ਕਰਕੇ ਅੱਜ ਜੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਸਾਨੂੰ ਇੰਨੀ ਚਿੰਤਾ ਹੁੰਦੀ ਤੇ ਸਰਕਾਰ ਨੂੰ ਸਾਡੀ ਚਿੰਤਾ ਕਰਨ ਦੀ ਕਿਉਂ ਇੰਨੀ ਲੋੜ ਪੈਂਦੀ ਅੱਜ ਕਾਂਗਰਸ ਦਾ ਸਭ ਤੋਂ ਵੱਡਾ ਅਟੈਕ ਕਿੱਥੇ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਆ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਅਟੈਕ ਕਿੱਥੇ ਆ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸੇ ਤਰ੍ਹਾਂ ਬਾਕੀ ਹਰ ਕੋਈ ਅਟੈਕ ਕਿਉਂ ਕਰਦਾ ਅਕਾਲੀ ਦਲ ਤੇ ਕਿਉਂ ਕਰਦਾ ਕਿਉਂਕਿ ਜਿੱਤਣਾ ਹਾਰਨਾ ਇੱਕ ਅਲੱਗ ਚੀਜ਼ ਹੈ ਪਰ ਗਰਾਊਂਡ ਦੇ ਉੱਤੇ ਅੱਜ ਵੀ اپੋਜੀਸ਼ਨ ਦਾ ਰੋਲ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਕਰਦਾ ਆ ਆ ਤੁਸੀਂ ਇਹ ਇਹ ਕੋਈ ਤੁਸੀਂ ਸੋਚਦੇ ਹੋ ਕਿ ਜਿਹੜਿਆ ਚੰਡੀਗੜ੍ਹ ਤੇ ਸਮਝੌਤਾ ਕਰਕੇ ਮੇਅਰ ਦੀ ਇਲੈਕਸ਼ਨ ਲੜਦੇ ਪਏ ਆ ਇਹ ਪੰਜਾਬ ਦੇ ਹਿੱਤਾਂ ਦੀ ਪੰਜਾਬ ਚ ਪਹਿਲੀ ਵਾਰੀ ਕਰ ਰਹੇ ਆ ਇਥੇ ਵੀ ਆਪਣੇ ਕੇਸ ਬਚਾਉਣ ਵਾਸਤੇ ਇਹ ਰਾਤਾਂ ਨੂੰ ਜਾ ਕੇ ਤੇ ਸਰਕਾਰ ਨਾਲ ਇਕੱਠੇ ਹੋ ਕੇ ਤੇ ਬੈਠਕਾਂ ਕਰਦੇ ਆ ਦਿੱਲੀ ਰੋਜ਼ ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਉੱਥੇ ਖੜਗੇ ਜੀ ਦੇ ਜਾ ਕੇ ਆਲੇ-ਦੋਲੇ ਬੈਠੇ ਹੁੰਦੇ ਵੀ ਦੇਖੋ ਜੀ ਹੁਣ ਕੇਜਰੀਵਾਲ ਫੜਿਆ ਗਿਆ ਤੇ ਸਾਡੀ ਮਤ ਕਰਿਓ ਇੱਥੇ ਉਹ ਇਹਨਾਂ ਦੀ ਅਮੰਤਤਾ ਕਰਦੇ ਰਹਿੰਦੇ ਦੇਖਣ ਸ਼੍ਰੋਮਣੀ ਅਕਾਲੀ ਦਲ ਦੇ ਅਟੈਕ ਕਰਨ ਦੀ ਗੱਲ ਹੁੰਦੀ ਸਾਰੇ ਇਕੱਠੇ ਹੁੰਦੇ ਇਸ ਕਰਕੇ ਗੱਲ ਪੰਜਾਬ ਦੀ ਹੈ ਜਿਹੜਾ ਇਤਿਹਾਸ ਹੈ ਸਾਡਾ ਸਾਰਾ ਉਹ ਪੰਥ ਵਾਸਤੇ ਜੇ ਕਿਸੇ ਨੇ ਹੁਣ ਤੱਕ ਕੋਈ ਕਾਰਜ ਕੀਤੇ ਆ ਤੇ ਸ਼ਰਮਣੀ ਕਾਲੀ ਦਰ ਜੇ ਪੰਜਾਬ ਵਾਸਤੇ ਕੋਈ ਵੱਡੇ ਕੰਮ ਕਿਸੇ ਨੇ ਕੀਤੇ ਆ ਉਹ ਵੀ ਸ਼ਰਮਣੀ ਕਾਲੀ ਦਰ ਇਸ ਕਰਕੇ ਸਾਡੀ ਆਪਣੀ ਜਿਹੜੀ ਡਿਊਟੀ ਹੈ ਉਹ ਡਿਊਟੀ ਅਸੀਂ ਕਿਉਂਕਿ ਇੱਕ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ ਇਸ ਲਈ ਆਪਣੀ ਡਿਊਟੀ ਅਸੀਂ ਡਟ ਕੇ ਜਿਹੜੀ ਆ ਉਹ ਪੂਰੀ ਕਰਨ ਸਰ ਜੀ ਬੰਦਾ ਤੁਹਾਡੇ ਕੋਲ ਵੀ ਆ ਤੁਸੀਂ ਜ਼ਿਕਰ ਕੀਤਾ ਚhattisgarh ਦੇ ਇਲੈਕਸ਼ਨ ਦਾ ਇੱਕ ਐਮਟੀ ਤੁਹਾਡੇ ਕੋਲ ਵੀ ਆ ਤੁਸੀਂ ਕੋਈ ਹਾਲੇ ਤੱਕ ਡਿਸਾਈਡ ਅਸੀਂ ਕਿੱਧਰ ਜਾਣਾ ਜਾਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ। ਤੇ ਕੋ ਬੜਾ ਅੱਛਾ ਕੁਐਸਚਨ ਤੁਸੀਂ ਕੀਤਾ ਸਾਡਾ ਇੱਕ ਐਮਸੀ ਹੈ ਸਰਦਾਰ ਹਰਦੀਪ ਸਿੰਘ ਪਹਿਲਾ ਸੀਨੀਅਰ ਡਿਪਟੀ ਮੇਰੇ ਵੀਰਿਆ ਬਾਕੀ ਸਾਰੀਆਂ ਜੇ ਪਾਰਟੀਆਂ ਨੇ ਐਮਸੀ ਲਗਾਏ ਹੋਇਆ ਅਕਾਲੀ ਦਲ ਦਾ ਕਿਉਂ ਬਾਹਰ ਕਿਉਂਕਿ ਵਿਕਦਾ ਨਹੀਂ। ਇੱਕੋ ਹੀ ਆ ਇੱਕੋ ਹੀ ਆ ਬਾਕੀ ਜਿਨ੍ਹਾਂ ਦੇ ਕਿੰਨੇ-ਕਿੰਨੇ ਆ ਉਹ ਸਾਰੇ ਲਾ ਕੇ ਲੁਕੇ ਹੋਇਆ ਸਿਕਿਉਰਟੀਆਂ ਲਾ ਕੇ ਦੂਜੇ ਲਾ ਕੇ ਟੈਲੀਫੋਨ ਖੋ ਕੇ ਸਾਰਾ ਕੁਝ ਉਹਨਾਂ ਦੇ ਕੋਲ ਰੱਖਿਆ ਹੋਇਆ। ਇਕੋ ਇੱਕ ਇਕੱਲੇ ਦਲ ਦਾ ਹੀ ਆ ਜਿਹੜਾ ਖੁੱਲ ਕੇ ਰੋਜ਼ ਇੱਥੇ ਪ੍ਰੈਸ ਕਾਨਫਰੰਸ ਕਰਦਾ ਤੇ ਇਹਨਾਂ ਨੂੰ ਚੈਲੰਜ ਕਰਦਾ ਫੇ ਦੱਸੋ ਤੁਹਾਡਾ ਸਮਝੌਤਾ ਕਿਸ ਬੇਸ ਤੇ ਆ ਤੁਹਾਡਾ ਸਿਧਾਂਤ ਕੀ ਹੈ ਇਸ ਕਰਕੇ ਅਸੀਂ ਜੋ ਫੈਸਲਾ ਲੈਣਾ ਹੋਏਗਾ ਸਾਡਾ ਬੰਦਾ ਮੈਦਨ ਤੇ ਫੈਸਲਾ ਲਏਗਾ ਉਹਨੂੰ ਪਾਰਟੀ ਦੇ ਨਾਲ ਇਨ ਟੱਚ ਹੈ ਪਾਰਟੀ ਪ੍ਰਧਾਨ ਦੇ ਨਾਲ ਸਾਡਾ ਕੈਂਡੀਡੇਟਾਂ ਚ ਜੋ ਚੰਡੀਗੜ੍ਹ ਦੀ ਬਿਹਤਰੀ ਵਾਸਤੇ ਹੋਇਆ ਉਹ ਉਹ ਸਟੈਂਡ ਲਏਗਾ ਪਰ ਇਸ ਗੱਲ ਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਕਿ ਜਿਹੜਾ ਬੰਦਾ ਲੁਕਦਾ ਨਹੀਂ ਉਹ ਦਿਖਦਾ ਵੀ ਨਹੀਂ ਇਸ ਕਰਕੇ ਹਲੇਤਾ ਕਿ ਉਹਨਾਂ ਕਹਿੰਦੇ ਆ ਕਿ ਘਟੋ ਘਟਾ ਜੋ ਉਹਨੇ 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 ਕੱਲ ਦੀ ਪ੍ਰੈਸ ਕਾਨਫਰੰਸ ਤੇ ਰੇਟ ਦੱਸੇ ਵੀ ਖਾਲੀ ਚੈੱਕ ਵੀ ਦੱਸੇ ਜਾਂਦੇ ਉਸੇ ਉਸੇ ਸਾਡੇ ਸਾਡੇ ਅਮਜੀ ਨੇ ਕੱਲ ਮੀਡੀਆ ਦੇ ਵਿੱਚ ਜਿਹੜੀ ਆਪ ਹੀ ਕਿਹਾ ਵੀ ਲੋਕੀ ਖਾਲੀ ਚੈੱਕ ਲੈ ਕੇ ਵੀ ਤੁਰੇ ਫਿਰਦੇ ਕਿ ਮਤਲਬ 3 ਕਰੋੜ ਦਾ ਬਕਾਇਆ ਹੋ ਗਿਆ ਪੀਆਰਟੀਸੀ ਵੱਲ ਦੀ ਰੈਲੀਗੈਂਟ ਪੀਆਰਟੀਸੀ ਲਗਾਤਾਰ ਬਸਾਂ ਵਰਤੀਆਂ ਗਈਆਂ ਜਦੋਂ ਪੰਜਾਬ ਸਰਕਾਰ ਦਾ ਬਕਾਇਆ 3 ਕਰੋੜ ਸਰਕਾਰ ਵੱਲ ਦੇਖੋ ਕੱਲਾ ਪੀਆਰਟੀਸੀ ਨਹੀਂ ਹੈ ਭਾਵੇਂ ਤੁਸੀਂ ਬਿਜਲੀ ਬੋਰਡ ਲਾੜੋ ਭਾਵੇਂ ਪੀਆਰਟੀਸੀ ਲਾੜੋ ਭਾਵੇਂ ਬਾਕੀ ਡਿਪਾਰਟਮੈਂਟ ਲਾੜੋ ਸਾਰਿਆਂ ਦਾ ਜਿਹੜਾ ਹੈਗਾ ਪੱਠਾ ਬੈਠਾ ਪਿਆ ਸਿਰਫ ਇੱਕ ਹੈਲੀਕਾਪਟਰ ਉੱਡਦਾ ਉਹਦੇ ਵਾਸਤੇ ਨਾਲ ਜਹਾਜ਼ ਵੀ ਚਾਹੀਦਾ ਹੋਵੇ ਉਹ ਵੀ ਆ ਜਾਂਦਾ ਬਾਕੀ ਕਿਸੇ ਕੰਮ ਵਾਸਤੇ ਗਵਰਨਮੈਂਟ ਕੋਲੇ ਪੈਸੇ ਨਹੀਂ ਹੈ ਆ ਐਂਬੂਲੈਂਸ ਨਹੀਂ ਚਲਦੀਆਂ ਪਈਆਂ ਤੁਸੀਂ ਪੀਆਰਟੀਸੀ ਦੀ ਬੱਸਾਂ ਦੀ ਗੱਲ ਕਰਦੇ ਹੋ ਉਹ ਤਾਂ ਜ਼ਿੰਦਗੀ ਬਚਾਉਣ ਵਾਸਤੇ ਜ਼ਰੂਰੀ ਹੈ ਆ ਤੁਹਾਡੇ ਮੇਰੇ ਖਿਆਲ ਚੈਨਲ ਨੇ ਸਟੋਰੀ ਕੀਤੀ ਸੀ ਕਿ ਸ਼ਾਇਦ ਤੁਸੀਂ ਕੀਤੀ ਸੀ ਤਦੋਂ ਸੀ ਤਕਾਲਾਉਂਦੇ ਲੋਕੀ ਦਿਖਾਇਆ ਪਰ ਡਰਾਈਵਰ ਨੇ ਇਕੱਲੇ ਇਕੱਲੇ ਬੈਟਰੀ ਕੱਢ ਕੇ ਦਿਖਾਤਾ ਪੀ ਨਾ ਇਹ ਝਾੜਸੀਨ ਸਿਲੰਡਰ ਆ ਨਾ ਇਹਦੇ ਵਿੱਚ ਕੋਈ ਹੋਰ ਫੈਸਿਲਿਟੀਆਂ ਮੈਂ ਤਾਂ ਟੀਵੀ ਤੇ ਦੇਖਿਆ ਕਿ ਸਾਰੇ ਐਂਬੂਲੈਂਸ ਦੇ ਡਰਾਈਵਰਾਂ ਨੇ ਆਪੋ ਆਪਣੀਆਂ ਕਿੱਟਾਂ ਕੱਢ ਕੇ ਦਿਖਾਤੀਆਂ ਵੀ ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ ਜੇ ਬੰਦੇ ਨੂੰ ਬਚਾਉਣਾ ਪਵੇ ਉਹ ਐਂਬੂਲੈਂਸ ਦਾ ਹਾਲ ਆ ਤੇ ਪੀਆਰਟੀਸੀ ਦਾ ਤੁਸੀਂ ਦੇਖੋ ਪੀਆਰਟੀਸੀ ਦਾ ਕੀ ਪੱੜਾ ਕੋ ਗੱਲ ਇਹ ਹੈ ਕਿ ਜਿਹੜੀ ਟੱਕੜੀ ਹੈ ਨਾ ਵੈਸੇ ਜਿਹੜਾ ਜਸਟਿਸ ਦਾ ਇਨਸਾਫ ਦਾ ਤਰਾਜੂ ਜਿਹੜਾ ਉਹ ਉਹਨੂੰ ਪਮਾਨਣ ਨੂੰ ਹਮੇਸ਼ਾ ਕੰਪੇਅਰ ਕੀਤਾ ਜਾਂਦਾ ਕੋਈ ਨਵੀਂ ਗੱਲ ਨਹੀਂ ਹੈਗੀ ਉਹ ਕਦੇ ਵਾਸਤੇ ਹੁੰਦੀ ਟੱਕੜੀ ਤੋਲਣ ਵਾਸਤੇ ਹੁੰਦੀ ਨਾ ਉਹ ਕਹਿੰਦੇ ਬਾਬੇ ਨਾਲ ਦੀ ਟੱਕੜੀ ਨਾਲ ਇਸ ਨੂੰ ਮਿਲਣਾ ਨਹੀਂ ਚਾਹੀਦਾ ਦੇਖੋ ਜਿਹੜੀ ਜਸਟਿਸ ਵਾਲੀ ਗੱਲ ਹੈ ਜੇ ਜਿਹੜੀ ਤਕਰੀ ਜਸਟਿਸ ਕਰਦੀ ਹੈ ਬਾਬੇ ਨਾਨਕ ਨਾਲ ਤਾਂ ਕਿਸੇ ਗੱਲ ਨੂੰ ਵੀ ਅਸੀਂ ਕੰਪੇਅਰ ਨਹੀਂ ਕਰਦੇ ਉਹ ਤਾਂ ਪਬਲਿਕ ਹੀ ਆਪ ਹੀ ਕਹਿ ਦਿੰਦੀ ਜਦੋਂ ਜਸਟਿਸ ਦੀ ਗੱਲ ਹੁੰਦੀ ਹੈ ਇਮਾਨਦਾਰੀ ਦੀ ਗੱਲ ਹੁੰਦੀ ਹੈ ਟਰਾਂਸਪਰੈਂਸੀ ਦੀ ਗੱਲ ਹੁੰਦੀ ਹੈ ਤੇ ਪਬਲਿਕ ਆਪ ਜੋੜ ਲੈਂਦੀ ਹੈ ਬਾਬਾ ਨਾਨਕ ਜੀ ਨਾਲ ਕਿਸੇ ਚੀਜ਼ ਦਾ ਕੰਪੈਰੀਸ਼ਨ ਅਸੀਂ ਨਹੀਂ ਕਰਦੇ ਉਹ ਵੈਸੇ ਕਿਉਂਕਿ ਇਤਿਹਾਸ ਦੇ ਵਿੱਚ ਉਹ ਪ੍ਰਚਲਿਤ ਹੈ ਉਹਨਾਂ ਦਾ ਮੋਦੀ ਖਾਨੇ ਦਾ ਉਹ ਇੰਨਾ ਜ਼ਿਆਦਾ ਕਿ ਕੋਈ ਨਾ ਕੋਈ ਵੈਸੇ ਗੱਲ ਕਰਦੇ ਕਰਦੇ ਵਿੱਚੋਂ ਉਹ ਉਹ ਆਪਣੇ ਆਪ ਹੀ ਦਿਮਾਗ ਦੇ ਵਿੱਚ ਉਹ ਆ ਜਾਂਦੀ ਹੈ ਗੱਲ ਜਦੋਂ ਤਕਲੀ ਦੀ ਗੱਲ ਹੁੰਦੀ ਹੈ ਇਸ ਕਰਕੇ ਅਸੀਂ ਕਦੀ ਇਹਨਾਂ ਚੀਜ਼ਾਂ ਨੂੰ ਜਿਹੜੇ ਹੈ ਗੁਰੂਆਂ ਦੇ ਨਾਲ ਗੁਰੂਆਂ ਦੇ ਕਦੀ ਵੀ ਕੰਪੇਅਰ ਨਹੀਂ ਕਰ ਸਕਦੇ ਕਿਉਂਕਿ ਉਹ ਬਹੁਤ ਵੱਡੀ ਥਾਤੇ ਹੈ ਰਾਜਨੀਤੀ ਦੀ ਗੱਲ ਅਸੀਂ ਰਾਜਨੀਤੀ ਤੱਕ ਹੀ ਰੱਖਦੇ ਆ ਇਸ ਕਰਕੇ ਉਹ ਚੀਜ਼ਾਂ ਮੁੱਖ ਮੰਤਰੀ ਨੂੰ ਕਹੋ ਨਾ ਵੀ ਜਿਹੜੀ ਗੱਲ ਹੁੰਦੀ ਹੈ ਉਹਦੇ ਤੇ ਤਾਂ ਕਦੀ ਕੋਈ ਨੁਕਸਾਨ ਨਹੀਂ ਲੱਭਦਾ ਜਦੋਂ ਇਹਨਾਂ ਨੁਕਸਾਨ ਦੇ ਤੁਸੀਂ ਆ ਜਾਓ ਨਾ ਕੱਢਣ ਤੇ ਇਹਨਾਂ ਮਤਲਬ ਤੁਹਾਡੇ ਕੋਲੇ ਕੋਈ ਇਸ਼ੂ ਹੈ ਨਹੀਂ ਕਿਸੇ ਦੇ ਖਿਲਾਫ ਕਰਨ ਪਰ ਤੁਸੀਂ ਨਾਉਨ ਇਸ਼ੂ ਨੂੰ ਇਸ਼ੂ ਬਣਾਉਂਦੇ ਕੋਈ ਸਤਿ। ਕਿਮਾ ਤਾਂ ایਵੀਐਮ ਨੂੰ ਲੈ ਕੇ ਫੌੜਾ ਨਹੀਂ ਚਾਹਤਾ। ਉਹਨੇ ਪਾਣੀ ਕਰਦੀ ਹੈ। ਇਹਨੇ ਤਾਂ ਪੰਜਾਬ ਸਰਕਾਰ ਨੇ ਟੈਂਡਰ ਕੱਢਿਆ ਜੀ ਸਿਕਿਉਰਟੀ ਵਾਸਤੇ ਜੀ। ਔਰ ਉਸ ਤੇ ਕੇ ਕੇ ਮਰਜੀ ਦੀ ਭਰਤੀ ਵੀ ਹੋਗੀ ਔਰ ਚੌਂਕੀ ਦਾ ਜਿਹੜੀ ایਵੀਐਮ ਦੀ ਰੱਖੀ ਕਰੇਗੀ। ਦੇਖੋ ਗੱਲ ਇਹ ਹੈ ਕਿ ਹੁਣ ਇਹ ਸਮਾਂ ਆ ਗਿਆ ਕਿ ਇਹ ਜੋ ਮਰਜ਼ੀ ਕਰੀ ਜਾਣ ਇਹਨਾਂ ਨੇ ਪਹਿਲੀ ਗੱਲ ਤੇ ਹੈ ਕਿ ਰੈਗੂਲਰ এমਪਲੋਇਮੈਂਟ ਦਾ ਤੇ ਇਹਨਾਂ ਨੇ ਵੈਸੇ ਹੀ ਪੰਜਾਬ ਚ ਸਕੋਪ ਖਤਮ ਕਰ ਦਿੱਤਾ। ਇਹਨਾਂ ਨੇ ਸਿਰਫ ਯੂਥ ਨੂੰ ਐਕਸਪਲੋਇਟ ਕਰਨਾ ਸੀ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੂੰ ਕਹਿਤਾਂ ਕਿ ਸਾਰਿਆਂ ਨੂੰ ਸਰਕਾਰੀ ਨੌਕਰੀਆਂ ਦੇਵਾਂਗੇ ਤੇ ਹੁਣ ਜਿਹੜੀ ਰਿਟਾਇਰਮੈਂਟ ਹੁੰਦੀ ਪਈ ਆ ਉਹ ਵੀ ਪੂਰੀ ਨਹੀਂ ਕਰਦੇ ਔਰ ਜਿੱਥੇ ਇਹ ਕਿਸੇ ਨੂੰ ਇਮਪਲॉयਮੈਂਟ ਦੇ ਸਕਦੀ ਆ ਗਵਰਨਮੈਂਟ ਉੱਥੇ ਵੀ ਜਾਣ ਪੁੱਝ ਕੇ ਇਹ ਇਦਾਂ ਦੀਆਂ ਚੀਜ਼ਾਂ ਕ੍ਰੀਏਟ ਕਰਦੇ ਆ ਇਸ ਕਰਕੇ ਜੇ ਸਿਕਿਉਰਿਟੀ ਦੀ ਘਾਟ ਹੈ ਤਾਂ ਪੁਲਿਸ ਦੀ ਰੈਗੂਲਰ ਭਰਤੀ ਕਰਨੀ ਚਾਹੀਦੀ ਹੈ ਉਹਨੂੰ ਡਿਪਲਾਈ ਕਰੋ ਜੇਕਰ ਪੁਲਿਸ ਦੀ ਰੈਗੂਲਰ ਭਰਤੀ ਨਹੀਂ ਕਰਨੀ ਜਦੋਂ ਡੈਫੀਸ਼ੀਅੰਸੀ ਹੋਏਗੀ ਫਿਰ ਇਦਾਂ ਦੇ ਕੰਮ ਕਰਨਗੇ ਵੀ ਆਊਟਸੋਰਸ ਕਰ ਲਓ ਫਿਰ ਇਹਨਾਂ ਨੂੰ ਬਾਅਦ ਚ ਕੱਢ ਦਿਆਂਗੇ ਇਲੈਕਸ਼ਨ ਵਾਸਤੇ ਰੱਖੇ ਜਾਣੇ ਆ ਬਾਅਦ ਚ ਕੱਢ ਦਿਆਂਗੇ ਪਹਿਲਾਂ ਇਹਦੇ ਐਡਵਰਟਾਈਜ਼ਮੈਂਟ ਦੇਣਗੇ ਕਿੰਨੀ ਦੇਰ ਫਿਰ ਇਹਨਾਂ ਬੰਦਿਆਂ ਨੂੰ ਨੌਕਰੀ ਦਿੱਤੀ ਤੇ ਮਹੀਨੇ ਬਾਅਦ ਉਹਨਾਂ ਨੂੰ ਕੱਢ ਦਿੰਗੇ ਫਿਰ ਹੁਣ ਕੰਮ ਇਲੈਕਸ਼ਨ ਹੋ ਗਿਆ ਤੇ ਵੇਲੇ